ਦੇਖੋ ਫਿਰ।
ਹਾਂ ਭਾਈ, ਤੁਹਾਡੇ ਦੁਕਾਨਦਾਰੀ ਦਾ ਕੰਮ ਕੌਣ ਕਰਦਾ ਇਹ?
ਦੁਕਾਨ ਕਰਦੀ ਕਾਹਦੀ?
ਕਾਸੇ ਦੀ ਵੀ ਹੋਵੇ।
ਕਾਸੇ ਦੁਕਾਨਦਾਰੀ ਦਾ ਕੰਮ ਤੁਹਾਡੇ ਕੌਣ ਕਰਦਾ ਹੈ? ਡਰਨਾ ਭਾਈ, ਮਰ ਕੇ ਖੁੱਲ ਕੇ ਬੋਲ।
ਦੁਕਾਨ ਤੇ ਹੀ ਦੁੱਧ ਦਾ ਕੰਮ ਕਰਦੇ।
ਦੁਕਾਨਦਾਰੀ ਕੋਈ ਕਾਰੋਬਾਰ ਕੌਣ ਕਰਦਾ ਤੁਹਾਡੇ ਥਾਂ?
ਦੁਕਾਨਦਾਰੀ ਕਾਹਦੀ ਕਰਦੇ ਹੋ?
ਪਹਿਲਾਂ ਦੁੱਧ ਦਾ ਕੰਮ ਕਰਦੇ ਸੀ, ਛੱਡਤਾ ਜੀ।
ਦੁੱਧ ਦਾ ਕੰਮ ਤੁਸੀਂ ਕਰਦੇ ਸੀਗੇ?
ਹਾਂਜੀ, ਹਾਂਜੀ।
ਦੁਕਾਨ ਦੀ ਤੁਹਾਡੀ ਹੈ ਕਿੱਥੇ ਸੀ ਇਹ?
ਪਾਤੜਾਂ ਜੀ।
ਪਾਤੜਾਂ ਸ਼ਹਿਰ ਦੀ। ਕਿੰਨਾ ਚਿਰ ਹੋ ਗਿਆ?
ਇਹਨੂੰ ਹੋ ਗਏ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ। ਹਾਂਜੀ ਬਾਬਾ ਜੀ, ਦਸ ਤੁਹਾਡਾ ਜੱਦੀ ਕੰਮ ਸੀ ਇਹ?
ਹਾਂਜੀ, ਜੱਦੀ ਕੰਮ।
ਪੱਕਾ? ਲੈ ਕਹਿ ਬਾਬਾ, ਲੈ ਕੇ ਨਹੀਂ ਭਾਈ ਕਰਾ ਮਾੜਾ ਜਿਹਾ
ਆਜਾ।
ਉਹ ਲਾਈਏ ਤੈਨੂੰ ਕੰਮ ਦੂਰ ਹੋ।
ਉਹ ਪੀਰ ਦੀ ਖੇਪੜ ਰਹਿਣ ਵਾਲਿਆ, ਤੇਰੇ ਅਗਲਾ ਤੇਰਾ
ਤੁਸੀਂ ਕੋਈ ਵੀ ਕੰਮ ਵੇੜਦੇ ਹੋ, ਤੁਹਾਡਾ ਪੂਰੀ ਚੜ ਰਿਹਾ ਮਿੱਤਰਾ। ਠੀਕ ਹੈ, ਸਹੀ ਹੈ, ਬੋਲ ਕੇ ਸਹੀ ਹੈ।
ਨਾ, ਹਾਂਜੀ, ਸਹੀ ਸਹੀ ਹੈ ਜੀ।
ਹਾਂਜੀ, ਦਰਦ ਕਿਹਦੇ ਹੁੰਦਾ ਤੁਹਾਡੇ?
ਦਰਦ ਹੋਣਾ।
ਮੰਮੀ ਦੇ ਹੁੰਦੇ ਜੀ।
ਤੁਹਾਡੀ ਮੰਮੀ ਦੇ ਹੁੰਦਾ ਹੈਗਾ। ਹਾਂਜੀ ਬਾਬਾ ਜੀ, ਕਹਿ ਕੋਟਲੇ ਪੀਰ ਨੂੰ ਕੌਣ ਮੰਨਦਾ ਤੁਹਾਡੇ?
ਉਹ ਮੰਨਦੇ ਜੀ।
ਕਹਿ ਬਾਬਾ।
ਆ ਪੀਰ ਕੋਟਲੇ ਵਾਲਾ ਬਜ਼ੁਰਗਾ ਚੱਲਦਾ ਬਾਹਰੇ।
ਤੁਹਾਡੇ ਹਵਾ ਕਿਹਦੇ ਪੈਣ ਲੱਗ ਜਾਂਦੀ ਹੈ ਇਹ?
ਪੈਣ ਲੱਗ ਗਏ ਜੀ ਥੋੜ੍ਹੀ ਮੇਰੇ ਜੀ।
ਕਿਹਦੇ? ਤੇਰੇ ਚੱਲਦੀ ਵੀ ਕੌਣ ਹੈ? ਹਾਂਜੀ ਬਾਬਾ ਜੀ ਨੇ ਕੋਈ ਤੁਹਾਡਾ ਗੁਰੂ ਮੰਨਿਆ ਸੀਗਾ ਹੈ?
ਨਹੀਂ ਜੀ, ਨਹੀਂ।
ਆ ਰਾਣੀ ਤੁਹਾਡੀ ਕੀ ਲੱਗਦੀ ਹੈ ਇਹ?
ਰਾਣੀ ਦੇ ਹੈ ਹੀ ਨਹੀਂ ਕੋਈ।
ਰਾਣੀ ਤੁਹਾਡੀ ਕੀ ਲੱਗਦੀ ਹੈ ਇਹ?
ਰਾਣੀ ਰਾਣੀ ਰਾਣੀ, ਗੌਰ ਕਰ ਵੀਰੇ।
ਜਾਣਦੇ ਹੋ ਤੁਸੀਂ ਇਹਨੂੰ?
ਨਹੀਂ ਜੀ, ਨਹੀਂ।
ਹੈ ਕੋਈ ਪਿੱਛੇ ਜਾਣਦੇ ਹੋ ਤੁਸੀਂ, ਉਰੇ ਜਾਣਦੇ ਹੋ? ਯਾਦ ਕਰ ਵੀਰੇ, ਹੈਗੀ ਆ ਇਹ। ਜੇ ਨਹੀਂ ਹੁੰਦੀ ਤਾਂ ਮੈਂ ਗਾਹਾਂ ਗੱਲ ਟਪਾ ਲੈਂਦਾ।
ਵਧੀਆ ਬਾਈ, ਧੰਨਵਾਦ।
ਨਾ ਜੀ, ਨਾ, ਸਾਡੇ ਨਹੀਂ ਕੋਈ ਨਹੀਂ ਹੁੰਦੀ।
ਹੈ ਨਹੀਂ?
ਨਹੀਂ ਜੀ।
ਪੱਕਾ ਓਕੇ ਆ।
ਹਾਂਜੀ, ਹਾਂਜੀ।
ਇੱਕ ਘਰ ਬਕਿਆਊ ਕਰਿਆ ਹੋਵੇ, ਪਰ ਘਰ ਲਿੱਤਾ ਹੋਵੇ, ਘਰ ਬਕਿਆਊ ਕੀਤਾ ਹੋਵੇ ਤੇ ਘਰ ਲਿੱਤਾ ਹੋਵੇ, ਦੱਸ।
ਜਾਂ ਘਰ ਖਰੀਦਿਆ ਹੋਵੇ ਜਾਂ ਘਰ ਵੇਚਿਆ ਹੋਵੇ ਜਾਂ ਵਿਕਾਊ ਕਰ ਰੱਖਿਆ ਹੋਵੇ, ਘਰ ਵੇਚਣ ਵਾਸਤੇ ਕਰ ਰੱਖਿਆ ਹੋਵੇ।
ਘਰ ਵੇਚਿਆ ਜੀ। ਨਹੀਂ, ਖਰੀਦਿਆ ਜੀ ਮੈਂ।
ਕਿੰਨਾ ਚਿਰ ਹੋ ਗਿਆ?
ਅਸੀਂ ਹੁਣ ਹੀ ਲਿੱਤਾ ਜੀ, ਰਹਿੰਦੇ ਦੋ
ਕਿੰਨਾ ਚਿਰ ਹੋ ਗਿਆ, ਬਸ ਇਹ ਦੱਸੋ।
ਟਾਈਮ ਦੱਸ ਦਿਓ ਬਸ।
ਸਾਲ ਹੋ ਗਏ, ਦੋ ਸਾਲ ਹੋ ਗਏ, ਡੇਢ ਦੋ ਸਾਲ ਹੋ ਗਏ।
ਹੈ ਕਿੰਨੇ?
ਦੋ ਸਾਲ ਕਹਿੰਦੇ।
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ, ਮੈਂ ਕਿਤੇ ਨੌਂ ਸਾਲ ਗਿਆ, ਦੋ ਸਾਲ ਹੋ ਗਏ ਬਾਬਾ ਜੀ। ਠੀਕ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਸੋਡੀ ਲਾਈਨ ਦੇ ਵਿੱਚ ਹੀ ਧੁਰ ਤੱਕ ਇਹ ਰਾਣੀ ਕਿਹਦਾ ਨਾਮ ਹੈਗਾ ਜਿੱਥੇ ਤੁਸੀਂ ਹੁਣ ਰਹਿ ਰਹੇ ਹੋ?
ਹੂੰ
ਇਹ ਲੈ ਮੈਂ ਤੁਹਾਡੇ ਪਿੰਡ ਵਗ ਗਿਆ ਉੱਥੇ।
ਜਿੱਥੇ ਤੁਹਾਨੂੰ ਦੋ ਸਾਲ ਹੋ ਗਏ ਘਰ ਪਾਏ ਨੂੰ, ਉਹ ਲਾਈਨ ਦੇ ਵਿੱਚ ਕੋਈ ਰਾਣੀ ਨਾਮ ਦੀ ਨਾਮ ਕੱਚਾ ਹੋਵੇ।
ਨਾਮ ਕੱਚਾ,
ਨਾ।
ਚੱਲ ਹੁਣ ਐਂ ਦੱਸ ਫਿਰ ਪੈਸਾ ਰੌਲਾ ਕਿਹਦੇ ਨਾਲ ਪਿਆ ਸੀ? ਨਾਲੇ ਦੱਸੂਗਾ, ਯਾਦ ਰੱਖਿਓ ਰਾਣੀ।
ਹਾਂ ਜੀ ਹਾਂ।
ਇਹ ਵੀ ਨਹੀਂ ਪਤਾ ਹੈ?
ਨਹੀਂ।
ਪੱਕਾ?
ਹਾਂਜੀ।
ਤੁਹਾਡਾ ਪੈਸਾ ਰੌਲਾ ਕਿਹਦੇ ਨਾਲ ਪਿਆ ਸੀਗਾ? ਦੇਖ ਤੂੰ ਪੁੱਛ ਲੈਣ ਆ ਗਿਆ, ਮੈਂ ਤਾਂ ਤੈਨੂੰ ਪਤਾ ਨਹੀਂ ਹੈਗਾ ਤੇਰਾ।
ਪੈਸਿਆਂ ਦਾ ਮਸਲਾ ਕਿੱਥੇ ਹੋ ਗਿਆ ਤੁਹਾਡਾ ਜੀ?
ਰਾਜ ਰਾਜ ਹੈ ਜੀ, ਰਾਣੀ ਨਹੀਂ, ਰਾਜ ਹੈ ਜੀ, ਮੇਰੇ ਮਾ- ਮਾਤਾ ਜੀ ਨੂੰ।
ਚੱਲ ਛੱਡ, ਤੂੰ ਤਾਂ ਬਾਅਦ ਚ ਮਿਲੂੰਗਾ ਹੁਣ ਰਾਣੀ ਤੋਂ ਮੈਂ। ਤੂੰ ਮੈਂ ਪਹਿਲਾਂ ਜਿਹੜੀ ਗੱਲ ਕਹੀ ਉਹ ਦੱਸ।
ਹਾਂਜੀ।
ਪੈਸਿਆਂ ਦਾ ਮਸਲਾ ਦੱਸੋ ਨਾ ਘਰਦਿਆਂ ਦਾ
ਪੈਸਿਆਂ ਦਾ ਮਸਲਾ ਵੀ ਨਹੀਂ ਕੋਈ।
ਹੈ,
ਪਹਿਲਾਂ ਪਾਤਰਾ ਹੋਵੇ ਸ਼ੱਕ ਹੋਵੇ, ਹੁਣ ਨਹੀਂ ਮਤਲਬ।
ਪੈਸੇ ਦਾ ਮਤ ਤੁਹਾਡਾ ਪੈਸੇ ਦਾ ਪ੍ਰਾਪਰਟੀ ਦਾ ਰੌਲਾ ਕਿੱਥੇ ਪੈ ਗਿਆ? ਚੱਲ ਦੱਸ।
ਇਹ ਮੈਂ ਚਾਚੂ ਜੀ ਕੰਮ ਕਰਦੇ ਆ ਰੋਟੀ ਦਾ ਜੀ, ਮੈਂ ਚਾਚੂ ਨੂੰ ਮੁੰਡਾ
ਓਏ ਐ ਨਹੀਂ ਕਿਹਾ ਮੈਂ, ਪ੍ਰਾਪਰਟੀ ਦਾ ਰੌਲਾ ਕਿੱਥੇ ਪੈ ਗਿਆ ਸੀ?
ਕੋਈ ਦੱਬ ਗਿਆ ਹੋਵੇ ਜਾਂ ਕੁਝ ਵੀ ਹੋ ਗਿਆ ਹੋਵੇ।
ਨਾ ਜੀ।
ਕੋਈ ਜਗ੍ਹਾ ਜ਼ਮੀਨ ਦਾ ਕੋਈ ਰੌਲਾ ਹੋਵੇ,
ਹਾਂ, ਕੋਈ ਦੁਕਾਨ ਦਾ ਰੌਲਾ ਪਿਆ ਹੋਵੇ, ਤੁਹਾਡੀ ਪ੍ਰਾਪਰਟੀ ਦਾ ਪਿਆ ਹੋਵੇ ਬਸ।
ਨਾ ਜੀ, ਪਹਿਲਾਂ ਵੀ ਪਿਆ ਹੋਵੇ। ਨਾ ਹੀ ਪਹਿਲਾਂ ਪਿਆ ਹੋਵੇ, ਸਾਡੇ ਉਹ ਨਹੀਂ।
ਬਾਬਾ ਜੀ ਕਹਿੰਦਾ ਪਹਿਲਾਂ ਪਿਆ ਉਹ ਕਹਿ ਨਹੀਂ ਸਕਦੇ ਕਿ ਤੁਹਾਡੀ ਗੱਦੀ ਕਿਹਨੇ ਲਵਾਈ ਸੀ ਇਹ?
ਨਹੀਂ, ਗੱਦੀ ਨਹੀਂ ਜੀ, ਗੱਦੀ ਨਹੀਂ ਲੱਗੀ ਜਾਂ ਜੋਤ ਬੱਤੀ ਵੈਸੇ ਹੀ ਵੀ
ਜੋਤ ਬੱਤੀ ਨਹੀਂ
ਹਾਂ ਜੋਤ, ਚਲੋ ਮੈਂ ਗੱਦੀ ਕਹਿ ਦਿੰਦਾ, ਤੁਸੀਂ ਜੋਤ ਬੱਤੀ ਕਹਿੰਦਾ, ਦੱਸ ਕਿਹਨੇ ਲਵਾਈ ਸੀ?
ਇਹ ਕਿਸੇ ਨੇ ਦੱਸਿਆ ਸਾਨੂੰ ਵੀ ਤੇਰੇ ਵਿੱਚ ਚਿਰਾਗ ਲਾਉਂਦੇ ਪਹਿਲਾਂ ਹੀ ਛੱਡ ਤੇ ਜੀ ਬਹੁਤ ਟਾਈਮ।
ਕਿਹਨੇ ਲਵਾਈ ਸੀ ਮਹਾਰਾਜ?
ਐ ਨਾ ਹੋ
ਲੈ ਲਓ ਦੱਸਿਆ ਹੀ ਕਿਸੇ ਨੇ ਜੀ, ਕਿਸੇ ਬ੍ਰਦਰ ਸਿਆਣ ਲਈ ਮੈਂ ਕੰਮ ਕਰਦੀ ਉਹਨੂੰ ਦੱਸਿਆ ਵੀ ਚਿਰਾਗ ਲਾਓ ਤੁਸੀਂ ਦੁਬਾਰਾ ਫੇਰ ਸੈੱਟ ਹੋ ਗਈ।
ਲਵਾਈ ਕਿਹਨੇ ਸੀਗੇ?
ਨਾਮ ਨਹੀਂ ਜਾਣਦੇ ਮੈਂ, ਨਾਮ ਨਹੀਂ।
ਉਹ ਲਵਾਏ ਸੀ ਸੇਖ ਨੇ ਲਵਾਏ ਸੀ ਕਿ ਮੇਰੇ ਵਰਗੇ ਚੇਲੇ ਲਵਾਏ ਸੀਗੇ?
ਹਾਂਜੀ। ਸੇਖ ਤੋਂ ਲਵਾਈ ਨੇ ਆਪਾਂ ਗਏ ਸੀ।
ਸੇਖ ਤੋਂ ਲਵਾਏ ਨੇ, ਸੇਖ ਆਪ ਆਇਆ ਸੀਗਾ।
ਹਾਂਜੀ। ਹਾਂਜੀ।
ਹਾਂਜੀ ਬਾਬਾ ਜੀ, ਇੱਕ ਤਾਂ ਤੁਹਾਡੇ ਉੱਧਰ ਪਰਕੇ ਕੋਟਲੇ ਪੀਰ ਨੇ, ਠੀਕ ਹੈ?
ਹਾਂਜੀ।
ਹਾਂਜੀ, ਤੁਹਾਡੇ ਘਰੇ ਮਾਤਾ ਲਾਲਾ ਨੇ ਪੀਰ ਦੀ ਵੀ ਆ।
ਅੱਛਾ ਜੀ।
ਮਾ ਅੱਛਾ ਨਹੀਂ,
ਅਸੀਂ ਦੋ ਚਿਰਾਗ ਲੈਣੇ ਛੱਡਤੇ ਸੀ ਉਹਨਾਂ ਨੇ, ਮੰਮੀ ਉਹਨਾਂ ਨੇ, ਮੈਂ ਦੋ ਚਿਰਾਗ ਲਾਉਣ ਲੱਗ ਗਈ, ਮੰਮੀ ਨੇ ਦੋ ਚਿਰਾਗ।
ਮੈਂ ਤੈਨੂੰ ਪੁੱਛਿਆ ਵੀ ਤੁਸੀਂ ਲਾਲਾ ਵਾਲੇ ਪੀਰ ਨੂੰ ਮੰਨਦੇ ਹੋ? ਬਸ
ਪਿੱਛੇ ਮੰਨਦੇ ਨਹੀਂ, ਪਿੱਛੇ ਮੰਨਦੇ ਨਹੀਂ ਆ ਜੀ।
ਪਿੱਛੇ ਮੰਨਦੇ ਨੇ। ਤੁਸੀਂ ਰੋਹੀ ਵਾਲੇ ਜਾਂਦੇ ਸੀਗੇ,
ਹਾਂਜੀ। ਅਸਲ ਇਹ ਛੱਡਤੀ ਸਾਰਾ ਕੁਛ ਇਹਦਾ ਮੇਰੇ ਇੱਕ ਰਿਸ਼ਤੇਦਾਰ ਨੇ ਗਵਾਂਢੀ ਨੂੰ ਦੱਸੇ।
ਉਹ ਬਾਈ, ਤੁਸੀਂ ਛੱਡ ਤਾਂ ਦਿੱਤੇ, ਪੁਰਾਣੀਆਂ ਗੱਲਾਂ ਕਰ ਰਹੇ। ਜਿੱਥੇ ਤੁਸੀਂ ਮੰਨਦੇ ਸੀ, ਪੀਰਖਾਨੇ ਜਾਂਦੇ ਸੀ, ਜਾਂਦੇ ਸੀ।
ਵੀਰੇ ਮੈਂ ਜਾਣ ਗਿਆ ਨਹੀਂ, ਠੀਕ ਆ, ਮੈਂ ਚੱਲ ਮਲੇਰਕੋਟਲੇ ਬਾਬੇ ਚਿਰਾਗ ਨੂੰ ਲਵਾਤੇ ਵੀ ਮੈਂ
ਹਾਂ,
ਕੱਲੇ ਚਿਰਾਗ ਲਵਾਤੇ ਬਾਬਾ ਤੇਰੇ ਅਸੀਂ ਚਿਰਾਗ ਲਾਈਏ ਨੇ, ਕੰਮ ਤੁਹਾਡਾ ਫਿਰ ਵੀ ਸੈੱਟ ਹੋਇਆ, ਕੰਮ ਤੁਹਾਡਾ ਫਿਰ ਵੀ ਸੈੱਟ ਹੋਇਆ, ਠੀਕ ਹੈ?
ਮਲੇਰਕੋਟਲੇ ਵੀ ਮੈਂ ਜਾਂਦਾ ਬਾਬੇ ਦੇ। ਹਾਂਜੀ।
ਕੋਈ ਵੀ ਕੰਮ ਵੇਲੇ ਤੁਹਾਡਾ ਪੂਰ ਚੜ੍ਹਦੇ ਨੇ, ਘਰ ਦੇ ਵਿੱਚ ਢਿੱਲ ਮੱਟ ਹੋ ਰਹੀ ਹੈ ਮਿੱਤਰਾ, ਠੀਕ ਹੈ?
ਹਾਂਜੀ।
ਹਾਂਜੀ ਬਾਬਾ ਜੀ, ਦੋ ਨੰਬਰ, ਇੱਕ ਤਾਂ ਤੁਹਾਡੇ ਘਰੇ ਹੈਗਾ ਲਾਲਾ ਪੀਰ ਦੀ ਮੰਨਤਾ, ਇੱਕ ਹੈਗੀ ਕੋਟਲੇ ਪੀਰ ਦੀ ਮੰਨਤਾ, ਇੱਕ ਹੈਗੀ ਤੁਹਾਡੇ ਘਰੇ ਦੇਵੀ ਦੀ ਮੰਨਤਾ।
ਹਾਂਜੀ। ਹਾਂਜੀ।
ਇਹ ਜੋਤ ਕਿਹੜੀ ਦੇਵੀ ਲਾ ਰਹੇ ਤੁਸੀਂ ਘਰੇ?
ਅਸੀਂ ਮਤਲਬ ਜਿਵੇਂ ਛੱਡਤੀ ਛੱਡਤੇ ਸੀ, ਸਾਰੀ ਛੱਡਤੇ ਸੀ।
ਇਹ ਵੀ ਛੱਡਤੀ ਤੀ? ਸ਼ਾਬਾਸ਼, ਸਾਰਾ ਕੁਝ ਛੱਡਤਾ।
ਸਾਰੇ ਇਹ ਤਾਂ ਸਾਰੇ ਛੱਡਤੇ ਸੀਗੇ ਜੀ।
ਹਾਂ, ਦੁਬਾਰਾ ਲਾਉਣ ਲੱਗਿਆ ਜੀ, ਦੁਬਾਰਾ ਮੈਂ ਚਿਰਾਗ ਲਾਉਣ ਲੱਗਿਆ ਬਾਬੇ ਨਹੀਂ ਜੀ।
ਹੁਣ ਬਾਈ ਬਣ ਕੇ ਲਾਉਣੇ ਸੀ, ਹੁਣ ਤੂੰ ਮਾਤਾ ਦੀ ਜੋਤ ਲਾਉਣਾ ਹੈ? ਹੈ ਤੁਹਾਡੀ ਕੁਲ ਦੀ ਦੇਵੀ ਕਿੱਥੇ ਆ?
ਨੈਣ ਦੇਵੀ।
ਨੈਣਾ ਦੇਵੀ ਹੈ, ਉਹਦੀ ਜੋਤ ਲਾਉਣਾ ਹੈ?
ਸਾਡਾ ਵੀ ਛੁੱਟ ਗਈ, ਜਿਵੇਂ ਆਪਾਂ ਕਹਿੰਦੇ ਕੋਈ ਨਾ ਕੋਈ ਜਿਵੇਂ ਕੰਮ ਕੋਈ ਨੂੰ ਚੱਕੇ ਜਾਂਦੇ, ਜਿਵੇਂ ਆਪਾਂ ਕਹਿੰਦੇ ਆ ਰੰਗ ਵਾਲੇ ਆ ਗਏ ਜਾਂ ਕੋਈ ਕੰਮ ਆ ਗਿਆ।
ਕਿਉਂ? ਮਤਲਬ ਕੀ ਵੀ ਦੁਬਾਰਾ ਸਮਝਾ।
ਅੱਛਾ ਅੱਛਾ ਅੱਛਾ।
ਮੰਮੀ ਟੈਨਸ਼ਨ ਕਰਕੇ ਕਦੇ ਮੰਦਰ ਚ ਲਾ ਲੈਂਦੇ ਨੇ, ਜੋ ਤੋਂ ਰਸੋਈ ਚ ਲਾ ਲੈਂਦੇ ਨੇ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਊਗਾ ਪਿਆ।
ਹਾਂ,
ਕਦੇ ਮੈਂ ਹੱਥ ਲਾ ਦਿੰਦਾ, ਮੰਮੀ ਚੱਕ ਕੇ ਇੱਧਰ ਲਾ ਲੈਂਦੇ, ਉੱਧਰ ਲਾ ਲੈਂਦੇ ਟੈਨਸ਼ਨ।
ਕਦੇ ਉੱਥੇ ਚੱਕ ਲਾ ਲਈ, ਕਦੇ ਉੱਥੇ ਲਾ ਲਈ, ਠੀਕ ਹੈ?
ਹਾਂਜੀ।
ਇਹਦਾ ਇੱਕ ਟਿਕਾਣਾ ਬਣਾਓ ਬਾਈ ਜੀ,
ਲੱਗੇ ਹੋਏ ਪੂਜਾ ਰੂਮ ਬਸ ਐਂ ਹੀ ਚੱਲ।
ਸਮਝ ਗਏ ਨਾ?
ਹਾਂਜੀ।
ਹਾਂਜੀ, ਤੁਹਾਡੇ ਲੀਲ ਕਿਹਦੇ ਪੈਂਦੇ ਸੀ ਇਹ?
ਜਿਵੇਂ ਚਿੱਟਾ ਕੇ ਪੈ ਜਾਣੇ ਪਿੰਡੇ ਤੇ,
ਤੈਨੂੰ ਪਤਾ ਨਹੀਂਗਾ
ਜਿਵੇਂ ਦਾਗ ਜੇ ਪੈ ਜਾਣੇ, ਕਿਹਦੇ ਪੈਂਦੇ ਸੀ ਤੁਹਾਡੇ?
ਇਹ ਸਾਡੇ ਮੰਨਦੇ ਨੇ ਮੇਰੇ ਨਿਸ਼ਾਨ ਜੀ।
ਕਿਹਦੇ? ਕਿਹਦੇ ਪੈਂਦੇ ਨੇ? ਤੇਰੇ ਪੈਂਦੇ ਨੇ, ਹੋਰ ਕਿਹਦੇ ਪੈਂਦੇ ਨੇ ਪੁੱਤ?
ਮੇਰੇ ਭਾਈ ਦੇ ਨੇ।
ਤੇਰੇ ਭਾਈ ਦੇ। ਤੁਹਾਡੇ ਲਵ ਮੈਰਿਜ ਦੇ ਚੱਕਰ ਕਿਹਦਾ ਪਿਆ? ਤੁਹਾਡਾ ਨਹੀਂ ਹੈਗਾ ਇਹ, ਕਿਹਦਾ ਪਿਆ ਸੀ ਇਹ?
ਕੈਂਚੀ ਵਾਲੀ। ਹਾਂ, ਇਹਦਾ ਵੀ
ਲਾਲੇ ਵਾਲੇ ਕੇ ਹੋਵੇ ਦੇਖ।
ਹਾਂ, ਅੱਛਾ, ਕਿੰਨੇ ਦੀ ਬਣਦੀ?
ਦੋ ਕੁ ਰਿਸ਼ਤੇਦਾਰਾਂ ਨੇ ਕਰਾਏ ਨੇ ਲਵ ਮੈਰਿਜ।
ਹਾਂ ਵੀ
ਹੈਗੇ ਨੇ ਜੀ।
ਜਮਾ ਸੁਣ।
ਐ ਤਾਂ ਹੈਗੇ ਨੇ, ਪਰ ਜਿਹੜੀ ਮੈਂ ਗੱਲ ਬੋਲੀ ਨਾ ਉਹ ਨਹੀਂ ਆਈ ਨਾ।
ਅੱਛਾ ਜੀ, ਦੁਬਾਰਾ ਬੋਲੋ ਜੀ ਸਰਕਾਰ।
ਆਹ ਤਾਂ ਡੇਢ ਸੌ
ਇਹ ਗੁੜੀਆ ਨਾਲ ਚੱਕਰ ਕਿਹਦਾ ਪੈ ਗਿਆ ਸੀਗਾ?
ਹਾਂ।
ਹਾਂ, ਪਾਤਨਾ ਜੀ, ਪਾਤਨਾ ਪੈ ਗਿਆ ਸੀ।
ਕਿਹਦਾ?
ਮੇਰੇ ਸਿਸਟਰ ਦਾ ਪਿਆ। ਮੇਰੇ ਸਿਸਟਰ ਦਾ ਪੈ ਗਿਆ ਜੀ। ਮੇਰੇ ਸਿਸਟਰ ਦਾ ਪੈ ਗਿਆ।
ਅੱਛਾ, ਤੁਹਾਡੀ ਦੀਦੀ ਦਾ ਪੈ ਗਿਆ ਸੀਗਾ। ਹਾਂਜੀ ਬਾਬਾ ਜੀ ਦਾ ਦੀਦੀ ਦਾ ਪੈ ਗਿਆ ਸੀਗਾ। ਓ
ਅਸਲ ਹੈ।
ਹਾਂਜੀ ਬਾਬਾ ਜੀ, ਇਹਦੀ ਦੀਦੀ ਦਾ ਪੈ ਗਿਆ ਸੀ। ਕਿੰਨਾ ਚਿਰ ਹੋ ਗਿਆ ਤੁਹਾਡੇ ਯਾਰ ਤੋਂ ਜਿੱਦੋਂ ਦੇ ਤੁਸੀਂ ਪਾਤਰਾ ਤੋਂ ਆਏ ਮੇਰਾ ਵੀਰ ਹਨੇ, ਉਦੋਂ ਦੀ ਤੁਹਾਡੇ ਨੁਕਸਾਨ ਹੁੰਦੇ ਆ ਰਹੇ ਨੇ ਮਿੱਤਰਾ।
ਹਾਂਜੀ।
ਠੀਕ ਹੈ, ਜਿੱਦੇ ਦੀ ਤੁਹਾਡੀ ਡੈਰੀ ਵਿਕ ਗਈ ਉਦੋਂ ਦਾ ਤੁਹਾਡਾ ਕੰਮ ਉਲਟੀ ਹੁੰਦਾ ਆ ਰਿਹਾ ਹੈਗਾ।
ਹਾਂਜੀ।
ਸਹੀ ਹੈ ਨਾ? ਕਹਿ ਬਾਬਾ।
ਜੀ ਤੇਰੀਆਂ, ਜੀ ਤੇਰੀਆਂ ਮੰਗਾਂ ਨੇ ਮੈਨੂੰ ਮਾਰ ਸੁੱਟਿਆ।
ਤੁਹਾਡੇ ਚੱਕਰ ਖਾ ਕੇ ਕੌਣ ਡਿੱਗ ਜਾਂਦਾ ਇਹ? ਚੱਕਰ ਖਾ ਕੇ
ਚੱਕਰ ਆਉਂਦੇ ਹੋਣ।
ਇਹ ਵੀ ਮੈਨੂੰ ਪਹਿਲਾਂ ਹੋਣ ਲੱਗ ਗਈ, ਫੇਰ ਨਹੀਂ।
ਤੈਨੂੰ ਹੋਣ ਲੱਗੇ ਸੀ?
ਹਾਂ ਜੀ।
ਹਾਂਜੀ ਬਾਬਾ ਜੀ, ਇਹਨੂੰ ਹੁੰਦੇ ਸੀਗੇ ਜੀ।
ਘਬਰਾਹਟ।
ਤੁਹਾਡੇ ਮਿੱਟੀ ਕਿੱਥੇ ਨਿਕਲਦੀ ਹੈ ਇਹ?
ਇਹ ਜੀ ਮਤਲਬ ਮੈਂ ਭਾਈ ਤੋਂ ਪੁੱਛਿਆ ਸੀਗਾ,
ਹੋਈ
ਹੈ
ਕਹਿੰਦੇ ਮੜੀਆਂ 'ਚ ਵੀ ਕੱਢਦੇ ਨੇ ਜੀ ਉੱਥੇ, ਮੜੀਆਂ 'ਚ ਹੀ ਕੱਢਦੇ ਨੇ ਜੀ ਕਹਿੰਦੇ।
ਕਿੱਥੇ? ਮਰੀਏ ਕਿਦੋਂ? ਅੱਛਾ, ਸਿਵਿਆਂ 'ਚ, ਸਿਵਿਆਂ 'ਚ ਕਰਦੇ।
ਹਾਂਜੀ ਹਾਂਜੀ।
ਕਿੱਥੇ ਕਰਦੇ ਸੀਗੇ?
ਸੁਨਾਮ ਹੀ ਨਿਕਲਦੀ ਜੀ, ਸੁਨਾਮ ਹੀ ਨਿਕਲਦੀ ਜੀ।
ਤੁਹਾਡੇ ਸੁਨਾਮ ਹੀ ਨਿਕਲਦੀ ਹੈ। ਹਾਂਜੀ ਬਾਬਾ ਜੀ, ਸੁਨਾਮ ਹੀ ਨਿਕਲਦੀ ਹੈ ਜੀ।
ਉਹ ਤੁਸੀਂ ਕਾਲਾ ਕਿਹਨੂੰ ਕਹਿੰਦੇ ਹੋ ਜਾਂ ਕਾਲੂ ਕਹਿੰਦੇ ਹੋ?
ਕਾਲੀ ਜੀ।
ਕਿਹਨੂੰ ਕਹਿੰਦੇ ਹੋ ਇਹ?
ਮੇਰੇ ਰਿਸ਼ਤੇਦਾਰੀ ਹੈ, ਮਤਲਬ ਮੇਰੇ ਡੈਡੀ ਮਾਸੀ ਮੁੰਡੇ, ਮਾਸੀ ਮੁੰਡੇ ਜੀ।
ਤੇਰੇ ਡੈਡੀ ਦੇ। ਹੁਣ ਜਿਹੜਾ ਤੇਰੇ ਤੇ ਰੰਗ ਬਣਦਾ ਪੀਰ ਦਾ, ਇਹ ਤੂੰ ਰੱਖਣਾ ਕਿ ਸੇਵਾ ਹੀ ਕਰਨੀ ਹੈ?
ਸੇਵੇ ਕਰਨੀ ਜੀ।
ਸੇਵਾ ਹੀ ਕਰਨੀ ਹੈ। ਇੱਕ ਤਾਂ ਸੇਖ ਨੂੰ ਬੁਲਾ ਕੇ ਤਰੀਕੇ ਨਾਲ ਉੱਥੇ ਚਿਰਾਗ ਲਵਾਓ ਆਪਦੇ ਕੋਟਲੇ ਵੀਰੇ, ਤੁਹਾਡੇ ਵੇਗਣੀ ਕੋਟਲੇ ਪੀਰੇ ਪਰ ਕੇ ਇੱਕ ਪਰ ਕੇ ਮਾਤਾ ਨੇ ਕੋਈ ਤੁਹਾਡਾ ਸਾਂਝਾ ਜਗਰਾਤਾ ਤੁਰਿਆ ਹੁੰਦਾ ਵੀਰੇ।
ਠੀਕ ਹੈ ਜੀ।
ਬਾਈ ਬਾਬਾ ਜੀ
ਇਹ ਕਿਹਨੇ ਸੁੱਖਿਆ ਜੀ?
ਤੇ ਮੰਮੀ ਸੁੱਖਿਆ ਹੋਇਆ ਜੀ।
ਫਿਰ ਕਦੋਂ ਕਰਾਉਂਗੇ
ਬਸ ਹੁਣ ਕਰਾਣਾ ਹੁਣ ਕਰਾਣਾ ਹੈ ਜੀ, ਸੈਟਿੰਗ ਨਹੀਂ ਆ ਰਹੀ ਕੋਈ,
ਹੁਣ ਕਰਾ ਲੈਣਗੇ
ਹੈ?
ਕਰਾਣਾ ਤਾਂ ਹੈਗਾ ਜੀ, ਸੈਟਿੰਗ ਨਹੀਂ ਆ ਰਹੀ।
ਹੁਣ ਆਇਆ ਦੱਸ ਪੰਨੇ ਇਹ ਗੱਲ ਅੱਗੇ ਕਹਿੰਦਾ ਨੂੰ ਆਇਆ ਪੁੱਛ ਵੀ ਪਰਦੇ ਨੂੰ ਅੱਗ ਕਿੱਥੇ ਲੱਗੀ ਸੀ? ਆਈ ਕਹਿੰਦਾ
ਹਾਈ ਕਿਹੜੇ ਪੜਦੇ
ਪਰਦੇ ਦੀ ਮੇਰੇ ਨਾਨਕੇ ਲੱਗ ਗਏ ਸੀ ਜੀ।
ਤੇਰੇ ਨਾਨਕੇ ਲੱਗੀ ਸੀ ਕਹਿ।
ਹਾਂਜੀ।
ਸ਼ਹਿਰ ਕੋਟਲੇ ਦਾ ਪੱਟ ਪੱਟ ਹੋ ਨਜ਼ਰ ਨਹੀਂ ਆਇਆ ਮੈਨੂੰ
ਹਾਂ, ਤੁਹਾਡੇ ਓਵਰ ਦਿਮਾਗ ਕੌਣ ਲਾਈ ਜਾਂਦਾ, ਮਤਲਬ ਉਲਟ ਫੁਲਟ ਕੌਣ ਬੋਲੀ ਜਾਂਦਾ? ਇਹ ਤੇਰੀ ਮੰਮੀ ਆ?
ਮੰਮੀ ਮੇਰੀ।
ਕਹਿ ਬਾਬਾ।
ਜੀ ਕੇ ਮਦੇ ਵਾਰੀ ਇਲਮ ਦੇ ਵਾਰੀ ਇਲਮ ਦੇ ਵਾਰੀ ਕੁਝ ਨਹੀਂ ਤੇਰਾ ਮੈਨੂੰ ਅੱਜ
ਹਾਂ, ਤੁਹਾਡੇ ਖਾਣ ਪੀਣ ਦੀ ਚੀਜ਼ ਦੇ ਵਿੱਚ ਕੀੜੇ ਪੈ ਗਏ ਮਿੱਤਰਾ। ਉਹਨੂੰ ਕੀ ਕਹਿੰਦੇ ਨੇ ਯਾਰ ਜਿਹੜੇ ਕੀ?
ਜੀ ਪੈ ਗਏ, ਜੀ ਪੈ ਗਏ ਜੀ, ਜੀ ਸੁਸਰੀਆਂ।
ਹਾਂ, ਅੱਜ ਵੀ ਪਏ ਪਏ ਨੇ।
ਧਿਆਨ ਨਹੀਂ
ਧਿਆਨ ਨਹੀਂ, ਕੱਟ ਫੋਨ, ਲਾ ਫੋਨ ਤੁਹਾਡੇ ਘਰੇ।
ਘਰੇ ਫੋਨ ਕੱਟਣਾ ਨਹੀਂ, ਮੰਮੀ ਹੈ ਇਕੱਲੀ, ਪਾਪਾ ਦਾ ਉਹ ਟੈਨਸ਼ਨ ਹੈ, ਉਹਨੂੰ ਪਤਾ ਨਹੀਂ ਬਾਹਰ ਗਿਆ ਹੋਇਆ ਜੀ, ਘਰਦਿਆਂ ਨੂੰ ਥੋੜ੍ਹਾ ਤੱਕ ਭੇਜਦੇ ਨਹੀਂ, ਘਰਦਿਆਂ ਨੂੰ
ਕਿਉਂ? ਅੱਛਾ ਜੀ, ਤੁਹਾਨੂੰ ਪਤਾ ਹੀ ਨਹੀਂ ਹੈਗਾ। ਠੀਕ ਹੈ, ਹੁਣ ਐਂ ਤਾਂ ਦੱਸਾਂ ਤਾਂ ਵੀ ਤੁਹਾਡੇ ਉਹ ਕਿੱਥੇ ਪਏ ਨੇ ਚਾਵਲ, ਜਿਹਨੂੰ ਆਪਾਂ ਚਾਵਲ ਕਹਿ ਦਿੰਦੇ ਆ, ਤੁਹਾਡੇ ਸਟੋਰ 'ਚ ਪਏ ਨੇ, ਉਹਨਾਂ 'ਚ ਦੇਖੀ ਭਾਈ ਬਣ ਕੇ।
ਪਿੱਛੇ ਸਟੋਰ 'ਚ ਪੈਂਦੀ। ਹਾਂਜੀ, ਠੀਕ ਹੈ ਜੀ।
ਚੰਗਾ ਕਹਿ।
ਸ਼ਗਨ ਮਨਾਵਾਂ ਤੇਰੇ, ਸ਼ਗਨ ਮਨਾਵਾਂ, ਸ਼ਗਨ ਮਨਾਵਾਂ ਤੇਰੇ, ਸ਼ਗਨ ਮਨਾਵਾਂ। ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ, ਸੋਹਣਿਆ ਮੈਂ ਤੇਰੇ ਸ਼ਗਨ ਮਨਾਵਾਂ।
ਠੀਕ ਹੈ, ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ।
ਜੈ ਬਾਬੇ।
ਜਲੇਬੀਆਂ ਤੁਸੀਂ ਖਾਣ ਦਾ ਸ਼ੌਂਕ ਵਿੱਚ ਜਾਂ ਕਿਸੇ ਦੇਵ ਦੇ ਤੁਸੀਂ ਬਣਦੇ ਹੋ?
ਬਟ
ਸਮਝ ਗਏ ਮੇਰੀ ਗੱਲ?
ਜਲੇਬੀਆਂ ਖਾਣ ਦਾ ਸ਼ੌਕੀਨ ਹੋਵੇ, ਮਿੱਠਾ ਖਾਣ ਦਾ।
ਖਾ ਖਾਂਦੇ ਸੀ ਜੀ।
ਨਹੀਂ, ਜਲੇਬੀ ਬੋਲਿਆ ਤਾਂ ਜਲੇਬੀ ਹੀ ਤੁੱਕਾ ਨਹੀਂ ਲਾਉਣਾ ਹੈਗਾ।
ਆਈ ਜਲੇਬੀਆਂ ਸਭ ਤੋਂ ਵੱਧ, ਸਭ ਤੋਂ ਵੱਧ ਮਿੱਠਾ ਹੁੰਦਾ ਜੀ।
ਮੇਰੇ ਡੈਡੀ ਵਗੈਰਾ ਖਾ ਲੈਂਦੇ ਨੇ ਜੀ।
ਜਲੇਬੀਆਂ ਕੌਣ ਖਾਂਦਾ ਤੁਹਾਡੇ ਜ਼ਿਆਦਾ?
ਹਾਂਜੀ। ਡੈਡੀ।
ਤੇਰਾ ਡੈਡੀ ਖਾਂਦਾ? ਪੱਕਾ?
ਹਾਂਜੀ।
ਕੋਈ ਨਾ ਕਹਦੀ?
ਨਹੀਂ ਨਹੀਂ।
ਹਾਂਜੀ ਬਾਬਾ ਜੀ ਪੱਕਾ। ਮਾਤਾ ਨੈਣਾ ਦੇਵੀ ਦਾ ਗਹਿਣਾ ਚੱਕ ਕੇ ਰੱਖ ਦੋ ਮਿੱਤਰੋ, ਤੁਹਾਡੇ ਕੰਮ ਸਹੀ ਹੋ ਜਾਣਗੇ।
ਠੀਕ ਹੈ ਜੀ।
ਧਾਨਾ ਵੀਰ ਦਾ।
ਜਿਹੜੇ ਵੀ ਕੰਮ ਨੂੰ ਹੱਥ ਪਾਉਂਗੇ ਪੂਰ ਜਦ। ਤੁਹਾਡੇ ਫੈਕਟਰੀ ਲਾਉਣ ਨੂੰ ਕੌਣ ਕਹਿੰਦੀਗਾ? ਇਹਨੇ ਕਿਹਾ ਗੱਲ।
ਬਾਈ ਵਾਹ, ਮਨ ਦੀ ਤਮੰਨਾ ਹੋਵੇ
ਫੈਕਟਰੀ ਨਹੀਂ, ਕੰਮ ਵਾਸਤੇ ਗਿਆ ਸੀ।
ਤੁਹਾਡੇ ਫੈਕਟਰੀ ਲਾਉਣ ਨੂੰ ਕੌਣ ਕਹਿੰਦਾ ਸੀ? ਵੈਸ ਮੈਂ ਤਾਂ ਇਹ ਗੱਲ ਪੁੱਛੀ, ਤੂੰ ਕੋਈ ਗੱਲ ਹੀ ਨਹੀਂ ਪੁੱਛੀ
ਫੈਕਟਰੀ ਮੈਂ ਨਾਨਕੇ ਜਾਂਦੇ ਸੀ ਪਹਿਲਾਂ ਕੰਮ, ਫੈਕਟਰੀ ਮੈਂ ਨਾਨਕੇ ਜਾਂਦੇ ਕੱਪੜੇ ਦੀ ਵਗੈਰਾ ਲਾਉਣ ਨੂੰ।
ਹੈ। ਤੇਰੇ ਨਾਨਕੇ ਕਹਿੰਦੇ ਸੀ ਕੱਪੜੇ ਦੀ, ਠੀਕ ਆ ਪੱਕਾ।
ਕਹਿੰਦੇ ਸੀ। ਹਾਂਜੀ,
ਤੁਹਾਡੇ ਆਪਦਾ ਬਿਜ਼ਨਸ ਚਲਾਉਣ ਨੂੰ ਹੁਣ ਕੌਣ ਕਹਿੰਦਾ ਤੁਹਾਡੇ ਘਰ ਦੇ ਵਿੱਚ?
ਮੈਂ ਕਹਿੰਦਾ ਜੀ।
ਤੂੰ। ਇਹ ਸਿੰਪਲ ਬਿਜ਼ਨਸ ਲਾਉਣਾ ਕਿਤੇ ਫੈਕਟਰੀ ਲਾਉਣੀ ਆ?
ਫੈਕਟਰੀ ਸਿੰਪਲ ਹੀ।
ਸਿੰਪਲ ਆ,
ਹਾਂਜੀ।
ਚੱਲ ਪਊਗਾ, ਪਰ ਮਾਤਾ ਨੈਣਾ ਦੇਵੀ ਨੂੰ ਮਨਾ। ਜਗਰਾਤੀ ਬਹੁਤ ਟਾਈਮ ਹੋ ਗਿਆ ਸੁੱਖੇ ਤੁਹਾਡੇ
ਅਸਲ ਵਿੱਚ ਸੈਟਿੰਗ ਨਹੀਂ ਆ ਰਹੀ ਜੀ।
ਹੈ।
ਛੋਟਾ ਵੀ ਅੰਦਰ ਬਾਹਰ ਅੰਦਰ ਬਾਹਰ ਕਰਨਾ।
ਇੱਕ ਬਾਬੂ ਕਹਿੰਦੇ ਹੁੰਦੇ ਆਪਾਂ ਨਾ, ਕੀ ਕਹਿੰਦੇ ਨੇ ਰਾਮੇ ਬਾਈ, ਇੱਕ ਉਹ ਲੇਡੀ ਸੰਗੀਤ ਜਿਹਾ ਕਰਕੇ ਕਰ ਦਿੰਦੇ ਉਹਨੂੰ, ਮੈਂ ਮੈਨੂੰ ਪਤਾ ਨਹੀਂ ਹੁੰਦਾ ਕੀਰਤਨ ਉਹ ਕਰ ਦੋ ਇਹਨੇ।
ਕੀਰਤਨ ਕੀਰਤਨ ਜੀ।
ਚਲੋ ਕਈ ਵਾਰ ਹੱਥ ਟਾਈਟ ਆ ਬੰਦੇ ਦਾ, ਛੋਟਾ ਕਰਕੇ ਉਹ ਕੀਰਤਨ ਕਰਕੇ ਮਾਤਾ ਨੂੰ ਮਨਾਓ ਯਾਰ ਆਪਦਾ,
ਹਾਂ,
ਕਰ ਰਹੇ ਜੀ।
ਚੌਂਕੀ ਭਰਾ ਦੋ ਮਾਈ ਜੀ।
ਠੀਕ ਹੈ?
ਹਾਂਜੀ।
ਜਿੱਡੀ ਕੁ ਤੁਹਾਡੀ ਸਰਦਾ ਉੱਥੇ ਚੌਂਕੀ ਭਰਾ ਕੇ ਉਹ ਕਰ ਦੋ ਪੁੱਤ, ਤੁਹਾਡੀ ਬੱਲੇ ਬੱਲੇ ਹੋ ਜੂਗੀ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਹਾਂਜੀ, ਤੁਹਾਡੇ ਤਾਂ ਬੱਤੀਆਂ ਵੀ ਚੂਹੇ ਚੱਕ ਕੇ ਲੈ ਜਾਂਦੇ, ਕੀ ਕਰੀਏ? ਬੋਲੋ ਮਹਾਰਾਜ ਜੀ।
ਹਾਂਜੀ।
ਲੈ ਜਾਂਦੇ ਨੇ।
ਹਾਂਜੀ।
ਮਨਾਓ ਗਣੇਸ਼ ਮਹਾਰਾਜ ਜੀ ਨੂੰ, ਜੇ ਗਣੇਸ਼ ਮੰਨ ਕੇ ਨਾ ਸਾਰੇ ਕੰਮ ਬਣ ਜਾਣਗੇ।
ਆਓ ਜੀ।
ਉਹ ਤੁਰਦਾ ਉਹ ਤੁਰਦਾ ਜੋੜਿਆਂ ਜਿੱਦਾਂ ਤੋਂ ਬਈ ਖੇਤ ਮਾਰ ਜਿਉਂਦੇ ਰਹੋ ਪੁੱਤ ਓਏ, ਬਾਬਾ ਤੁਹਾਨੂੰ ਵੱਡੀ ਉਮਰ ਲਾਵੇ। ਹਾਂਜੀ, ਤੁਹਾਡੇ ਟੈਂਕੀ ਨੂੰ ਹੋ ਗਿਆ ਸੀ ਮਿੱਤਰਾ?
ਮੇਰੇ ਪਾਪਾ ਨੂੰ ਜੀ ਸ਼ੂਗਰ।
ਤੇਰੇ ਪਾਪਾ ਨੂੰ ਹੋਇਆ ਸੀਗਾ?
ਹਾਂ, ਸ਼ੂਗਰ ਹੋ ਗਏ, ਤਿੰਨ ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ।
ਕਿੰਨਾ ਚਿਰ ਹੋ ਗਿਆ ਹੈ? ਤੁਹਾਡੇ ਸਰੀਰ 'ਚ ਸੂਈਆਂ ਜੇ ਕਿਹਦੇ ਵੱਜਦੀਆਂ ਰਹਿੰਦੇ ਨੇ ਇਹ
ਇਹ ਮੰਮੀ ਦਰਦ ਰਹਿੰਦਾ ਜੀ, ਦਰਦ ਰਹਿੰਦਾ ਮੰਮੀ ਦੇ।
ਹੈ? ਤੁਹਾਡੀ ਮੰਮੀ ਦੇ? ਮੈਂ ਸੂਈਆਂ ਪੁੱਛਿਆ ਵੀ ਸੂਈਆਂ ਜੇ ਵੱਜਦੀਆਂ ਹੋਣ,
ਹਾਂ,
ਸੂਈਆਂ ਜਿਵੇਂ ਕੋਈ ਮਹਿਸੂਸ ਹੁੰਦਾ ਹੋਵੇ,
ਚੋਬੇ ਵੱਜਦੇ ਹੋਣ,
ਜਿਵੇਂ ਸੁੰਨ ਹੋ ਜਾਂਦਾ, ਜਿਵੇਂ ਆਪਾਂ ਕਹਿੰਦੇ ਸੁੰਨ ਵਗੈਰਾ ਹੋ ਜਾਂਦਾ ਜਿਵੇਂ।
ਮਤਲਬ ਕਿਵੇਂ?
ਸੂਈ ਦਾ ਤਾਂ ਤੈਨੂੰ ਦਰਦ ਪਤਾ ਹੋਊਗਾ, ਮੇਰੇ ਕੋਲ ਪਈ ਆ, ਦੇਖਾਂ ਜਿਵੇਂ ਸੂਈਆਂ ਜੇ ਗੁੰਮਣੀਆਂ ਯਾਰ ਢੂਹੀ
ਜੇ ਮਤਲਬ ਆਪਣਾ ਕੋਈ ਸੂਈਆਂ
ਦਰਦ ਤਾਂ ਰਹਿੰਦੀ ਹੈ ਜੀ, ਮੰਮੀ
ਤੇ।
ਕੀ ਰਹਿੰਦਾ ਹੈ?
ਮੰਮੀ ਦੀ ਰਹਿੰਦਾ ਜੀ ਦੱਬਣ।
ਤੁਹਾਡੀ ਮੰਮਾ ਦੇ ਰਹਿੰਦਾ ਹੈਗਾ?
ਹਾਂਜੀ ਹਾਂਜੀ
ਹਾਂਜੀ ਬਾਬਾ ਜੀ, ਇਹਨਾਂ ਦੀ ਮੰਮਾ ਦੇ ਰਹਿੰਦਾ ਹੈਗਾ। ਪਹਿਲਾਂ ਤਾਂ ਇੱਕ ਗੱਲ ਦਾ ਜਵਾਬ ਦੇ ਯਾਰ, ਤੁਹਾਡਾ ਹੱਲ ਤਾਂ ਕਰੀ ਦਊਂਗਾ ਮੈਂ।
ਹਾਂਜੀ।
ਮੈਨੂੰ ਇੱਕ ਗੱਲ ਪਹਿਲਾਂ ਤੁਸੀਂ ਦੇਵਤੇ ਮੈਨੂੰ ਛੱਡੇ ਕਿਉਂ ਦੀ, ਉਹ ਦੱਸੋ ਪਹਿਲਾਂ ਤਾਂ। ਪਹਿਲਾਂ
ਇਹ ਮੰਮੀ ਪਹਿਲਾਂ ਪਾਤ ਨੇ ਬਿਆਸ ਜਾਣ ਲੱਗੇ ਸੀ ਮੰਮੀ ਮੇਰੇ ਬਿਆਸ ਜਾਣ,
ਕਿੱਥੇ ਬਿਆਸ ਵਾਲਾ ਬਾਬਾ ਤੇ ਗੱਲ ਹੀ ਨਹੀਂ ਕਹਿੰਦਾ ਵੀ ਤੁਸੀਂ ਮੰਨੋ ਨਾ,
ਬਸ ਉਹ ਛੱਡਤੇ ਜੀ ਉਹਨਾਂ ਨੇ।
ਜੀ ਜੀ ਨਹੀਂ ਕਹਿੰਦੇ, ਨਹੀਂ ਕਹਿੰਦੇ,
ਸਹੀ ਗੱਲ ਆ, ਉਹ ਕਹਿੰਦਾ ਨਹੀਂ ਹੈਗਾ ਨਾ ਸਰਸੇ ਵਾਲਾ ਬਾਬਾ ਕਹੇ ਨਾ ਬਿਆਸ ਵਾਲਾ ਬਾਬਾ ਕਹੇ, ਇਹ ਤਾਂ ਤੁਹਾਨੂੰ ਪਤਾ ਆਪਦੇ ਮਨ ਦੀ ਖੜਦਾ ਹੁੰਦੀਆਂ ਨੇ, ਸਹੀ ਗੱਲ ਨਾ?
ਆਪਦੇ ਮਨ ਦੀ ਮੰਨਦੀ ਮੰਨਦੀ ਮੰਨ।
ਬਾਬੇ ਨਹੀਂ ਕਹਿੰਦੇ
ਬਸ ਉਹਨਾਂ ਨੇ ਛੱਡਤੇ ਜੀ ਪਿੱਛੇ
ਕਰਦੇ। ਫਿਰ ਕੰਗਾਲੀ ਕਿਹਦੀ ਆਈ?
ਸਾਡੀ।
ਤੁਹਾਡੀ ਆਈ ਨਾ। ਤੇਰੀ ਮੰਮੀ ਪਾਗਲ ਹੋ ਗਈ, ਠੀਕ ਹੈ, ਮੈਂਟਲ ਹੋ ਗਈ ਉਹ, ਠੀਕ ਆ, ਤੁਹਾਡਾ ਕੰਮ ਕਰ ਗਿਆ ਮਿੱਤਰਾ, ਸਹੀ ਗੱਲ ਹੈ।
ਹਾਂਜੀ।
ਹੁਣ ਐ ਦੱਸ ਪੌੜੀ ਕਿੱਥੇ ਟੁੱਟੀ ਪਈ ਆ?
ਪੌੜੀ ਕੋਠੇ ਦੀ ਹੈ ਜੀ।
ਤੁਹਾਡੇ ਕੋਠੇ ਤੇ? ਕਹਿ ਬਾਬਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਸੋਨੀ ਦੀ ਗੱਲ ਹੋਈ ਨਾ,
ਦੂਜਾ ਜਾਨੀ ਇੱਕ ਵੇਲਾ ਜਾਨੀ ਕਿਤੇ ਚੜ ਜਾਂਦੇ ਕਦੇ ਕਿਤੇ
ਆਪਣੇ ਸੋਨੀ ਦੀ ਗੱਲ ਕਰੀ ਸੀ।
ਸ਼ੁਰੂ ਚ ਤਾਂ ਸੋਨੂੰ ਪੁੱਛਿਆ ਸੀ ਬਾਬਾ।
ਬਾਨੇ ਨੇ ਪਹਿਲਾਂ ਆਹੀ
ਹਾਂ, ਸੋਨੂੰ ਪੁੱਛਿਆ ਸੀਗਾ ਸੋਨੀ।
ਇਹਨੇ ਸੋਨੂੰ ਕਿਹਾ ਸੀ, ਤੁਸੀਂ ਸੋਨੂੰ।
ਹਾਂ ਹਾਂ, ਮੈਂ ਰਾਣੀ ਪੁੱਛਿਆ ਸੀਗਾ ਨਾ,
ਹਾਂ, ਰਾਣੀ ਬਾਅਦ ਚ ਪੁੱਛਿਆ ਸੀ।
ਤੀਜਾ।
ਤੈਨੂੰ ਤੂੰ ਕਹਿ ਦੀ ਮੈਨੂੰ ਪਤਾ ਨਹੀਂ ਹੈਗਾ ਹੈਨੇ, ਮੈਂ ਗੱਲ ਦੱਬ ਗਿਆ ਸੀਗਾ। ਪਰ ਰਾਣੀ ਹੈਗੀ ਆ, ਸੌ ਪਰਸੈਂਟ ਹੈਗੀ ਆ, ਪਰ ਪਤਾ ਕਿਹਨੂੰ ਆ? ਪਤਾ ਤੁਹਾਡੀ ਗੁੜੀਆ ਨੂੰ ਵੀ ਰਾਣੀ ਕੌਣ ਆ।
ਭਾਈ ਬਾਬਾ ਜੀ ਮੈਂ ਦੱਸ ਦਿਓ।
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਤੁਹਾਨੂੰ ਦੱਸੂਗਾ, ਹੁਣ ਉਹ ਗੱਲ ਮੈਂ ਬੋਲ ਨਹੀਂ ਸਕਦਾ ਹੈਗਾ।
ਜੀ ਜੀ
ਠੀਕ ਹੈ ਜੀ।
ਕਲੀਅਰ ਵੀ ਕਰ ਦੇਣਾ ਜੇ ਤੂੰ ਕਹੇਗਾ ਮੈਂ ਕਰ ਦੂੰ, ਮੈਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ।
ਹਾਂ
ਕਿਉਂ ਵੀ ਕਿਤੇ ਤੇਰੇ ਮਨ ਦੇ ਵਿੱਚ ਆ ਵੀ ਬਾਤ ਹੋਈ ਬਾਬਾ ਤੂੰ ਕਰ ਆ ਗਿਆ ਨੇ, ਮੈਂ ਕਲੀਅਰ ਵੀ ਕਰ ਦੂੰ, ਕੋਈ ਚੱਕਰ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਜੇ ਤੂੰ ਸੁਣਨਾ ਚਾਹੁੰਦਾ।
ਨਹੀਂ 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 ਨਹੀਂ, ਕੋਈ ਨਹੀਂ।
ਸਮਝ ਗਿਆ? ਤੇਰੀ ਭੈਣ ਦੇ ਮਾਮਲੇ ਦੇ ਵਿੱਚ ਰਾਣੀ ਆਉਂਦੀ ਆ,
ਠੀਕ ਹੈ ਜੀ।
ਸਮਝ ਗਿਆ ਨਾ? ਕਹਿੰਦਾ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਨੇ, ਤੈਨੂੰ ਮੈਂ ਸਮਝਾਤਾ।
ਜੀ ਮਹਾਰਾਜ
ਠੀਕ ਹੈ।
ਇਹ ਸੀ ਰਾਣੀ, ਤਾਂ ਤੈਨੂੰ ਪੁੱਛਿਆ ਵੀ ਰਾਣੀ ਕੌਣ ਆ।
ਠੀਕ ਹੈ।
ਇਹ ਵੀ ਤੁਹਾਡੇ ਸਿਆਪੇ ਦੀ ਜੜ ਸੀਗੀ, ਸਮਝ ਗਿਆ ਨਾ?
ਬਾਈ
ਠੀਕ ਹੈ।
ਹਾਂਜੀ, ਇਹਨੂੰ ਪਤੀ ਨਹੀਂ ਹੋਣਾ ਉਹ ਚੀਜ਼ ਦਾ। ਚੱਲ ਪੁੱਛ ਲਾਨੇ ਬਾਬਾ ਜੇ ਹੋਈ। ਇਹ ਸੰਦੂਕ ਦੱਸ ਕਿੱਥੇ ਆ ਯਾਰ? ਸੰਦੂਕ ਦਾ ਪਤੀ ਨਹੀਂ ਹੋਣਾ ਬਾਈ ਨੂੰ ਵੀ ਕੀ ਹੁੰਦਾ
ਸੰਦੂਕ, ਸੰਦੂਕ ਚ ਬੰਦੂਕ ਅੱਗੇ ਜਦੋਂ ਹੁੰਦਾ ਯਾਰ।
ਪਹਿਲਾਂ ਪੁਰਾਣਾ।
ਇਹ ਪਹਿਲੀ ਪਏ ਸੀ, ਪਹਿਲੀ
ਹੈ
ਜਿਵੇਂ ਸੱਸ ਕੁੱਟਣੀ,
ਪਏ ਸੀ ਉਹਦੇ,
ਕਿੱਥੇ?
ਸੱਸ ਕੁੱਟਣੀ ਸੰਦੂਖਾਂ ਵਾਲੇ। ਹਾਂ।
ਉਹ ਨਹੀਂ ਹੋਏ
ਪਹਿਲੀ ਪਏ ਮੇਰੇ ਨਾਨਕ ਨੂੰ ਤੋਂ ਉੱਧਰ।
ਸਾਡੇ ਹੈ ਨਹੀਂ ਕਿਸੇ ਦੀ ਸੰਦੂਕ।
ਸੰਦੂਕ ਕਿੱਥੇ ਸੀ?
ਪਹਿਲਾਂ ਦੀ ਹੈ ਜੀ, ਪਤਾ ਨਹੀਂ ਹੈ, ਪਤਾ ਨਹੀਂ ਹੈ ਜੀ।
ਹੈ ਨਹੀਂ ਬਾਬਾ, ਇੱਕ ਤਾਂ ਪਹਿਲਾਂ ਮੈਨੂੰ ਆਏ ਸੋ ਭਾਈ ਮੰਨ ਕੇ ਨਹਿਰ 'ਚ ਜਾ ਕੇ ਕੀ ਤੇਰ ਕੇ ਆਏ ਸੀਗੇ? ਦੇਵਤੇ ਦੀ ਚੀਜ਼।
ਕੋਈ ਦੇਵਤੇ ਦੀ ਚੀਜ਼ ਨਹਿਰ ਦੇ ਵਿੱਚ ਤਰਾ ਕੇ ਆਏ ਹੋਵੋ ਤੁਸੀਂ, ਕੀ ਤਰਾ ਕੇ ਆਏ ਸੀ, ਯਾਦ ਕਰੋ ਵੀਰੇ।
ਖਵਾਏ ਬਾਬੇ ਕੜਾਹੀ ਜਾਂ ਹੋਰ ਨਹੀਂ, ਫਿਰ ਹੋਰ ਨਹੀਂ ਕੋਈ ਤੇਰ
ਉਹ ਤਾਂ ਸਾਰੀ ਦੁਨੀਆ ਤੇਰਦੀ ਹੈ ਕੰਜਰ ਦਿਆ।
ਕੋਈ ਸਰੂਪ ਕੋਈ
ਮੈਂ।
ਇਹਨੂੰ ਐ ਚਾਹੀਦਾ ਸਰੂਪ ਮਾਤਾ ਦਾ ਤੇਰ ਕੇ ਆਏ ਹੋਣਾ, ਚਾਹੇ ਮਾਤਾ ਦੀ ਜੋਤ ਤੇਰ ਕੇ ਆਏ ਹੋਣਾ, ਪੁੱਛਣ ਬਾਈ
ਆਏ ਕਸਮ ਕਰਾ ਮਹਾਮਾਈ ਦਾ ਸਰੂਪ ਹੋਵੇ, ਬਾਬੇ ਦਾ ਸਰੂਪ ਹੋਣ, ਜੋਤ ਹੋਵੇ, ਕੋਈ ਕੋਈ ਇਹੋ ਜਿਹੀ ਚੀਜ਼ ਤੁਸੀਂ ਤਰਾ ਕੇ ਆਏ ਹੋਵੋ ਜਦੋਂ ਤੁਸੀਂ ਮੰਨਣਾ ਛੱਡਿਆ।
ਟੈਪ ਤੇ ਹੋ ਗਈ, ਕੁਛ ਨਹੀਂ ਯਾਦ, ਟੈਪ ਤੇ ਹੋ ਗਈ, ਪਤਾ ਨਹੀਂ ਹੈ।
ਹੈ। ਜਿੱਦੇ ਦੇ ਮਿੱਤਰਾਂ ਨੇ ਨਾ ਸਰੂਪ ਤੇਰੇ ਨੇ, ਇਹਨਾਂ ਦੇ ਘਰ ਦੀ ਕੰਗਾਲੀ ਆ ਗਈ।
ਜੀ ਮਹਾਰਾਜ, ਜੀ ਮਹਾਰਾਜ,
ਠੀਕ ਹੈ, ਤੇਰਾ ਕੰਮ ਵੀ ਚੱਲੂਗਾ। ਪਹਿਲਾਂ ਕੋਟਲੇ ਪੀਰ ਨੂੰ ਮਨਾ, ਇੱਕ ਮਨਾ ਮਾਤਾ ਨੈਣਾ ਦੇਵੀ ਨੂੰ, ਦੋਵੇਂ ਮੰਨ ਗਏ ਨਾ ਤੇਰੇ ਘਰੇ ਬੱਲੇ ਬੱਲੇ ਹੋ ਜੂਗੀ।
ਠੀਕ ਹੈ।
ਠੀਕ ਹੈ, ਅੱਜ ਦੀ ਘੜੀ ਤਾਂ ਤੁਸੀਂ ਦਸ ਦਸ ਰੁਪਏ ਦੇ ਪਿਸ ਕਰਿਓ ਵੀਰੇ, ਸਹੀ ਗੱਲ ਹੈ ਨਾ?
ਠੀਕ ਹੈ।
ਠੀਕ ਹੈ ਬਾਬੇ।
ਤੇਰਾ ਕੰਮ ਸਹੀ ਹੋ ਜਾਊਗਾ। ਹਾਂਜੀ, ਤੁਹਾਡੇ ਪੈਸੇ ਕਿਹਨੇ ਚੁਕਾਏ ਪਏ ਨੇ? ਇਹ
ਇਹ ਮਾਤਾ ਹੀ ਚੱਕੀ ਹੋਈ ਹੈ ਜੀ।
ਕਿੰਨੇ
ਸ਼ਾਇਦ ਗਿਆਰਾਂ ਪਤਾ ਨਹੀਂ ਕਿਵੇਂ ਚੱਕੇ ਹੋਏ ਨੇ ਵਿੱਚ ਜਗਰਾਤੇ ਵਾਸਤੇ।
ਜਗਰਾਤੇ ਦੇ ਕਿੱਥੇ ਪਏ ਨੇ?
ਇਹ ਅਲਮਾਰੀ 'ਚ ਪਏ ਨੇ।
ਨਮਾਰੀ 'ਚ ਪਏ ਨੇ।
ਹਾਂਜੀ।
ਉਹਨਾਂ ਨੂੰ ਦੁਬਾਰਾ ਜਾ ਕੇ ਮਿੰਤਵਾੜੀ ਕਰੋ ਮਿੱਤਰੋ, ਕਿ ਮਾਤਾ ਸਾਡੇ ਤੇ ਕਿਰਪਾ ਬਣਾ ਲਾ, ਸਾਤੋਂ ਵੀ ਗਲਤੀ, ਸਾਡੀ ਬੇੜੀ ਬੰਨੇ ਲਾ ਦੇ, ਇੱਕ ਹਫ਼ਤੇ ਦੇ ਮੈਂ ਇੱਕ ਹਫ਼ਤੇ ਦੇ ਤੈਨੂੰ ਰਿਜ਼ਲਟ ਦਿਖਾ ਦੂੰ ਮਾਤਾ।
ਹੂੰ
ਠੀਕ ਹੈ ਬਾਬਾ,
ਧੰਨ ਬਜ਼ੁਰਗਾ, ਧੰਨਵਾਦ।
ਠੀਕ ਹੈ, ਇੰਨਾ ਕੰਮ ਕਰਨਾ ਫਿਰ ਦੱਸ ਕੇ ਜਾਣਾ, ਠੀਕ ਹੈ ਨਾ?
ਠੀਕ ਹੈ। ਠੀਕ ਹੈ ਬਾਬਾ ਜੀ, ਠੀਕ ਹੈ।
ਹਾਂਜੀ, ਮੈਨੂੰ ਦੇਖ ਕੇ ਨਾਲੇ ਚੌਕੇ ਪਈ, ਦੇਵਤੇ ਨੂੰ ਦੇਖ ਕੇ ਚੌਕੇ ਪਈ, ਜਿੰਨੀਆਂ ਤੂੰ ਚੌਕੇ ਪਏਗਾ ਉਹਨਾਂ ਸਿਰ ਤੇਰਾ ਕੰਮ ਚੱਲੂਗਾ।
ਠੀਕ ਹੈ।
ਵਾਹ ਵਾਹ ਜੀ ਮਹਾਰਾਜ,
ਠੀਕ ਹੈ ਬਾਈ, ਮੈਂ ਤਾਂ ਆਪ ਤੁਹਾਡੇ ਵਰਗੇ ਮਿੱਤਰਾ ਦੱਸਣਾ ਨਾ, ਕੰਮ ਤਾਂ ਪੀਰ ਨੇ ਕਰਨਾਗਾ, ਸਿੱਧੀ ਜਿਹੀ ਗੱਲ ਆ ਪੰਜਾਬੀ ਦੇ।
ਵਾਹ ਵਾਹ, ਜਿਉਂਦਾ ਜਿਉਂਦਾ।
ਠੀਕ ਆ, ਬਾਬਾ ਕਿਰਪਾ ਕਰ ਦੂਗਾ, ਟੇਕ ਸਾਜੇ ਮੱਤਾ ਬੱਲੇ ਬੱਲੇ ਹੋ ਜੂਗੀ।
ਤੇ ਬਾਬਾ ਜੀ।